ਛੋਟੂ, ਤੂੰ ਤਾਂ ਥੱਲੇ ਕਿਵੇਂ ਮਾਮੇ ਦੇ ਘਰੇ ਆਇਆ ਤੂੰ ਇੱਥੇ?
ਤੇਰੇ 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 ਤੇ ਸਰਪੰਚ, ਤੇਰੇ ਤੇ ਸਰਪੰਚੀ ਵਾਲਾ ਕਰੰਟ ਹੈ ਬਸ।
ਇਹਦੇ ਵੀ ਮਾਰ।
ਮੇਰੇ ਗੱਲ ਸਰਪੰਚੀ ਦੇ ਕਰੰਟ ਦੀ ਨਹੀਂ ਗੀ।
ਤੂੰ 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 ਨਿਆਂ ਨਹੀਂ ਸਹੀ ਕਰ ਰਿਹਾਗਾ
ਮੈਂ ਮੈਂ ਨਿਆਂ ਸਹੀ ਕਰਦਾ ਪਿਆ। ਹੁਣ ਜੇ ਕੋਈ ਤੇਰੇ ਮਾਲਾ ਤੇਰੇ ਘਰ ਹੁੰਦਾ ਏ, ਮੈਂ ਮਾਲਾ ਤੇਰੇ ਘਰੇ ਨਜਾਇਜ਼ ਜਾ ਕੇ ਬਹਿ ਜਾਂਦਾ।
ਯਾਰ। ਜੇ ਮੈਂ ਕਬਜ਼ਾ ਕਰਾਂ ਫੇਰ ਹੀ ਹੈ। ਮੈਂ ਤਾਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਚੱਲ ਠੀਕ ਹੈ, ਜਾ ਵੜਦੇ ਹਾਂ ਅਸੀਂ।
ਲੈ, ਉਹ ਤੂੰ ਤੇ ਐ ਨਾ ਮਲ ਪ੍ਰਾਹੁਣਾ ਬਣਿਆ ਬੈਠਾ ਇਹਨਾਂ ਦੇ ਬੈੱਡ ਤੇ, ਤੂੰ ਤਾਂ ਐ ਬੈਠਾ ਸੀ, ਉਹ ਵਿਚਾਰੇ ਖੜੇ ਆ ਜੇ।
ਤੇ ਬਾਈ ਮੈਨੂੰ ਮੈਨੂੰ ਭਾਇਆ ਬਾਈ ਜੀ।
ਆ ਜਾਓ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਬੈਠੋ। ਹੋਰ ਸੁਣਾਓ, ਠੀਕ ਠਾਕ ਹੋ?
ਬਸ ਠੀਕ ਆ ਬਾਈ ਜੀ। ਫੋਨ ਕੀਤਾ ਸੀਗਾ ਤੁਹਾਨੂੰ, ਮਕਾਨ ਕਿਰਾਏ ਤੇ ਲੈਣਾ ਹੈ।
ਠੀਕ ਹੈ ਜੀ।
ਇੱਕ ਕਮਰਾ, ਇਹ ਦੋ ਜਵਾਕ ਆ ਮੇਰੇ, ਤੇ ਇੱਥੇ ਅਸੀਂ ਪੁੱਲ ਦਾ ਠੇਕਾ ਲਿਆ ਯਾਰ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਤੇ ਬੱਚੇ ਮਤਲਬ ਕਿ ਮੇਰੇ ਨਾਲ ਹੀ ਆ, ਇਹਨਾਂ ਦੀ ਮੰਮੀ ਮਤਲਬ ਕਿ ਜਾਵੜੀ ਸੀਗੀ।
ਠੀਕ ਹੈ।
ਹਾਂਜੀ
ਮਿਲ ਜੂਗਾ।
ਠੀਕ ਹੈ ਬਾਈ।
ਠੀਕ।
ਕੀ ਕਿਰਾਇਆ ਕਰੂਆ ਕੀ ਹੈ ਬਾਈ?
ਕਿਰਾਇਆ ਦੇ ਦਿਓ ਜੀ ਦੋ ਹਜ਼ਾਰ ਰੁਪਈਆ, ਫਿਰ ਤੁਸੀਂ ਦੱਸ ਦਿਓ।
ਹੂੰ, ਤੇ ਬੱਚੇ ਕੀ ਕਰਨਗੇ?
ਤੇ ਬੱਚੇ ਘਰੇ ਰਹਿਣਗੇ, ਬੱਚਿਆਂ ਨੇ ਕੀ ਕਰਨਾ ਹੈ?
ਜੇ ਤਾਂ ਤੰਗ ਕਰਿਆ ਕਰਨਗੇ।
ਨਹੀਂ ਕਰਦੇ ਕਿ ਤੰਗ ਐ, ਤੰਗ ਕਿੱਧਰ ਕਰਦੇ ਆ ਜੀ?
ਮੈਂ ਰੱਖ ਲਿਆ ਕਰੂੰ ਆਪੇ ਯਾਰ ਜਵਾਕਾਂ ਨੂੰ ਕੋਲੇ।
ਇਹ ਕਹਿੰਦੇ ਜਵਾਕ ਮੈਂ ਰੱਖ ਲੂੰਗਾ ਤੁਹਾਡੇ।
ਹਾਂ,
ਤੇ ਜਵਾਕਾਂ ਤੋਂ ਇਹਨੇ ਕੀ ਗਾਹ ਗਵਾਣਾ?
ਲੈ ਜਵਾਕਾਂ ਤੋਂ ਕਹਾ ਕੇ ਬਣਾ, ਜਵਾਕ ਤੇ ਖੇਡਦੇ ਫਿਰਿਆ ਕਰਨਗੇ ਮੇਰੇ ਨਾਲ।
ਇਹ ਖੇਡਦਾ ਹੀ ਇਹ।
ਅੱਛਾ, ਤੇ ਖੇਡਣ ਨੂੰ ਇਹ ਜਵਾਕ ਕਿਵੇਂ ਪਾਉਣ ਲੱਗਣੀ ਤੇਰੇ ਤੇ?
ਬਾਈ ਯਾਰ ਤੁਸੀਂ ਕਮਰਾ ਤਾਂ ਵਿਖਾ ਦਿਓ ਮੈਨੂੰ ਯਾਰ।
ਨਹੀਂ ਕਮਰਾ ਕਮਰਾ ਐਵੇਂ ਧੱਕੇ ਨਾਲ ਹੀ ਵੇਖੋ
ਚਲੋ ਆਓ ਵੇਖੋ ਕਮਰਾ।
ਲੈ ਤੇ ਜਦੋਂ ਕਮਰਾ ਵਿਖਾਏ
ਲੈ। ਨਹੀਂ ਭਰਾਵਾ, ਨਹੀਂ ਨਹੀਂ, ਆਏ ਨਾ ਕਰੋ ਤੁਸੀਂ, ਰਹਿਣ ਦੇ। ਮੈਂ
ਤੇ ਕਮਰਾ ਜਦੋਂ ਵਿਖਾਈ ਜਾਂਦਾ ਬਾਈ ਯਾਰ, ਤੇ ਤੁਸੀਂ ਐਵੇਂ
ਮੈਂ ਕਮਰਾ ਧੱਕੇ ਨਾਲ ਵਿਖਾ, ਮੈਂ ਜਾਂਦੀ ਸਰਪੰਚ ਕੋਲੇ।
ਉਹਨਾਂ ਸਰਪੰਚ ਵਾਲੀ ਕਿਹੜੀ ਗੱਲ ਆ ਬਾਈ? ਇਹ ਕਮਰਾ ਜਦੋਂ
ਨਹੀਂ ਨਹੀਂ ਭਰਾਵਾ, ਮੈਂ ਡਾਂਗਾ ਮਾਰਦੀ ਇਹਦੇ ਵੀ ਚਾਰ ਨਾਲ ਤੁਹਾਡੇ ਵੱਜਣਗੀਆਂ।
ਬੈੱਡ ਦਾ ਬਹੁਤ।
ਮੋਦੀ ਬੈੱਡ ਤਾਂ ਬਹੁਤ ਸੋਹਣਾ ਈ।
ਹਾਂ ਯਾਰ, ਬਹੁਤ ਸੋਹਣਾ।
ਬਾਬਾ ਤੁਹਾਨੂੰ ਬੈੱਡ ਤੇ ਜਦੋਂ ਗਾਲਾਂ ਦਿੱਤੀਆਂ ਉਦੋਂ ਪਤਾ ਲੱਗੂਗਾ ਨਾ ਬੈੱਡ ਦਾ।
ਉਹ ਕੋਈ ਨਹੀਂ, ਸਾਨੂੰ ਜਦੋਂ ਫਿਰ ਗਾਲਾਂ ਦੇਊਗਾ ਵੇਖੀ ਜਾਊਗੀ, ਕੁਛ ਨਹੀਂ ਹੁੰਦਾਗਾ ਬਾਈ।
ਨਹੀਂ ਫਿਰ ਆ ਗਿਆ ਤੰਬੂ ਲਾ ਕੇ ਬਹਿ ਜਾਊਗਾ।
ਉਹ ਤੁਹਾਡੇ ਜਵਾਕੋ ਫਿੱਟ ਆ ਕੰਮ
ਹਾਂ, ਫਿਰ ਭਾਈ।
ਹੱਟਾ ਪਾਪਾ।
ਬਾਈ ਯਾਰ। ਕਮਰਾ ਤਾਂ ਤੂੰ ਕਹਿਤਾ ਵੀ ਦੋ ਹਜ਼ਾਰ ਰੁਪਇਆ ਲਵਾਂਗੇ ਕਿਰਾਏ ਦਾ, ਤੇ ਸੱਤ ਸੌ ਰੁਪਇਆ ਲੈ ਲਾ ਯਾਰ ਕਿਰਾਇਆ।
ਹਾਂਜੀ ਹਾਂਜੀ। ਸੱਤ ਸੌ ਦਾ ਯਾਰ ਜਮਾ ਹੀ ਥੋੜਾ।
ਨਹੀਂ
ਨਹੀਂ ਭਰਾਵਾ, ਨਹੀਂ ਨਹੀਂ ਨਹੀਂ, ਅਸੀਂ ਨਹੀਂ ਦਿੰਦੇ ਸੱਤ ਸੌ ਚ।
ਹਾਂ, ਸੱਤ ਸੌ ਨਹੀਂ ਥੋੜਾ, ਸੱਤ ਸੌ ਦਾ। ਚੱਲ ਤੂੰ ਹਜ਼ਾਰ ਰੁਪਈਆ ਸਾਈ ਫੜਾ।
ਨਹੀਂ,
ਐਵੇਂ ਸਾਈ ਫੜਾ ਧੱਕੇ ਨਾਲ ਹੀ ਤੈਨੂੰ।
ਅੱਠ ਸੌ ਰੁਪਇਆ ਲੈਣੀ, ਚੱਲ ਬਸ ਠੀਕ ਠੀਕ ਹੈ, ਅੱਠ ਸੌ ਰੁਪਇਆ
ਚੱਲ ਠੀਕ ਠੀਕ ਠੀਕ
ਨਹੀਂ
ਤੁਹਾਨੂੰ ਦੇ ਦਾਂਗੇ।
ਠੀਕ ਆ।
ਨਹੀਂ, ਅਸੀਂ ਨਹੀਂ ਅੱਠ ਸੌ ਲੈਂਦੇ। ਅੱਜ ਜਵਾਕ ਕਦੋਂ ਦੁਗਣਾ
ਦੇਖ ਭਾਈ, ਮੇਰੀ ਗੱਲ ਸੁਣ ਲੈ, ਟਾਈਮ ਨਾ ਆਉਣਾ ਹੈ, ਟਾਈਮ ਨਾਲ ਉਹਦਾ ਆਰਾਮ ਨਾਲ ਪੈ ਜਾਣਾ ਹੈ।
ਹਾਂਜੀ ਹਾਂਜੀ ਬਾਈ, ਠੀਕ ਆ ਬਾਈ, ਠੀਕ ਹੈ।
ਮੇਰਾ ਖਾਣ ਪੀਣ ਦਾ ਕੰਮ ਹੈ,
ਤੁਸੀਂ ਬੈਠੋ, ਆਪਾਂ ਕਮਰਾ ਲੈ ਲਿਆ ਆਪਾਂ।
ਮੇਰਾ ਖਾਣ ਪੀਣ ਦਾ ਕੰਮ ਹੈ। ਮੈਂ ਟਾਈਮ ਨਾਲ ਦਾ ਪੈਗ ਲਾਉਣਾ, ਬਾਹਰ ਲਾਉਣਾ ਹੁੰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ, ਟਾਈਮ ਨਾਲ ਆ ਕੇ ਪੈ ਜਾਣਾ ਉਹਦਾ।
ਇਹ ਕਮਰਾ ਹੁਣ ਸਾਡਾ ਹੋ ਗਿਆ ਬਾਈ ਜੀ।
ਬਸ ਸੋਡਾ ਸੋਡਾ।
ਇੱਥੇ ਮੇਰੇ ਜਵਾਕ ਦਿਨ ਨੂੰ ਰਹਿਣਗੇ, ਰਾਤ ਨੂੰ ਰਹਿਣਗੇ।
ਠੀਕ ਹੈ, ਠੀਕ
ਤੁਹਾਡੀ ਇਸ ਕਮਰੇ ਦੇ ਨਾਲ ਕੋਈ ਦਖਲਅੰਦਾਜ਼ੀ ਨਹੀਂ।
ਠੀਕ ਹੈ।
ਤੁਸੀਂ ਚਾਹ ਕਰਨੀ ਹੈ ਤੇ ਸਾਡੇ ਇੱਥੇ ਛੇ ਵਜੇ ਸਾਡੇ ਹੋਣੀ ਚਾਹੀਦੀ ਹੈ ਚਾਹ।
ਅੱਛਾ
ਨਹੀਂ ਮਿਲਦਾ, ਕੁਛ ਨਹੀਂ ਮਿਲਦਾ ਗੱਲ।
ਬਾਈ ਜੀ ਪੰਜ ਸੌ ਰੁਪਏ ਚ ਆਪਣੀ ਗੱਲ ਫਾਈਨਲ ਹੋ ਗਈ।
ਨਹੀਂ ਨਹੀਂ, ਅਸੀਂ ਨਹੀਂ ਦੇਣਾਗਾ।
ਉਹ ਜਦੋਂ ਬਾਈ ਦੇਈ ਜਾਂਦਾ ਜੀ, ਤੁਸੀਂ ਕਿਉਂ ਕਰੀ ਜਾਂਦੇ ਹੋ?
ਨਹੀਂ ਨਹੀਂ, ਅਸੀਂ ਨਹੀਂ ਗਿਣਾਣਾ, ਜਾ ਜਾ ਨਿਕਲੋ ਬਾਹਰ।
ਤੇ
ਬਾਈ, ਚਾਹ ਪਾਣੀ ਦਾ ਤਾਂ ਨਹੀਂ ਦਿੰਦੇ ਸਾਨੂੰ ਠੇਕਾ, ਚਾਹ ਪਾਣੀ ਉਹਦਾ ਤੁਹਾਨੂੰ ਕਰਕੇ ਪੀਣਾ ਪਊਗਾ।
ਨਹੀਂ ਯਾਰ ਬਾਈ, ਐ ਨਹੀਂ ਯਾਰ,
ਨਾ, ਨਹੀਂ ਭਰਾਵਾ,
ਹਾਂ
ਤੁਸੀਂ ਲਿਆਉਣੀ ਪੈਣੀ ਯਾਰ ਤੁਹਾਨੂੰ ਚਾਹ ਚੂ। ਨਹੀਂ
ਐਵੇਂ ਚਾਹ ਲਿਆਉਣੀ ਪੈਣੀ ਆ।
ਕੋਲੇ।
ਕਾਂ ਨਹੀਂ ਪੈ ਜਾਓ ਯਾਰ ਤੁਸੀਂ, ਠੀਕ ਹੋ ਗਏ।
ਮੈਂ ਤਾਂ ਸਰਪੰਚ ਕੋਲੇ ਜਾਨੀ ਆ, ਖੜ ਜਾ ਕੇ ਨਾ ਹੁੰਦਾ ਮੈਂ ਦਿੰਨੀ ਆ ਪਤਾ ਫਿਰ ਤੈਨੂੰ।
ਪਹਿਲਾਂ ਤਾਂ ਬਾਈ ਜਦੋਂ ਪੈਸੇ ਲੈਣੇ ਸਾਹਿਬ ਤੇ ਸਰਪੰਚ ਕੋਲੇ ਐਵੇਂ ਜਾਂਦੇ ਤੁਸੀਂ ਯਾਰ, ਜੋ ਪੈਸੇ ਦਿੱਤੇ ਆ ਤੁਹਾਨੂੰ ਅਸੀਂ। ਹੁਣ ਸਾਡੀ ਗੱਲ ਨੂੰ ਮਾੜਾ ਤੁਸੀਂ ਆਪਦੀਆਂ ਗੱਲਾਂ ਕਰ ਲਈਆਂ, ਠੀਕ ਹੈ?
ਹਾਂ। ਹਾਂ।
ਸਾਡਾ ਜੇ ਕਮਰਾ ਇੱਥੇ ਬੰਦ ਹੈ, ਤੁਸੀਂ ਆਵਾਜ਼ ਮਾਰਨੀ ਹੈ ਤੇ ਸੰਭਲ ਸੋਚ ਕੇ ਆਵਾਜ਼ ਮਾਰਨੀ ਹੈ।
ਹਾਂ। ਠੀਕ ਆ। ਠੀਕ ਆ।
ਹਾਂ, ਠੀਕ ਨਹੀਂ?
ਠੀਕ ਆ।
ਮੇਰੀ ਗੱਲ ਨੂੰ ਕੰਨ 'ਚ ਪਾ ਲਾ।
ਆ ਜਾ।
ਤੁਹਾਡਾ ਗੇਟ ਸਾਡੇ ਵਾਲੇ ਪਾਸੇ ਨਹੀਂ ਖੁੱਲਣਾ ਚਾਹੀਦਾ। ਤੁਹਾਡੀ ਖਾਲੀ ਵੇਚਦੀ ਹੈ ਤਾਂ ਤੁਸੀਂ ਆਪਦਾ ਖਾਲੀ ਵੇਚਦੀ ਜਾਓ।
ਠੀਕ।
ਖਾਲੀ ਵਿੱਚ ਕਿਵੇਂ ਲੰਘਾਂਗੇ ਅਸੀਂ?
ਹੋਰ ਕਿੱਥੋਂ ਲੰਘੋਗੇ ਤੁਸੀਂ?
ਅਸੀਂ ਤਾਂ ਗੇਟ ਬਣੀ ਨਹੀਂ ਲੰਘਾ ਗਿਆ ਆਂਦੇ।
ਹਾਂ, ਚਲੋ ਵਾ, ਨਿਕਲੋ ਬਾਹਰ।
ਅੱਛਾ, ਇੱਕ ਮਿੰਟ, ਜਵਾਕਾਂ ਦੇ ਨਾ ਮਾਰੋ ਤੁਸੀਂ, ਪਹਿਲਾਂ ਗੱਲ ਸੁਣ ਲਓ ਗੱਲ।
ਹਾਂ,
ਇਹ ਤੁਹਾਡਾ ਬੰਦਾ ਲੈ ਕੇ ਆਇਆ ਨਾ?
ਬੰਦਾ ਲੈ ਕੇ ਆਇਆ, ਲਿਆ- ਲਿਆਂਦਾ ਰਵੇ।
ਇਹ ਬੰਦਾ ਕਿਹਦਾ ਹੈ?
ਬੰਦਾ ਤਾਂ ਸਾਡਾ ਹੀ ਆ।
ਤੇ ਫਿਰ ਤੁਹਾਡਾ ਤਾਂ ਫਿਰ ਇਹਦੇ ਮਾਰੋ ਨਾ।
ਚੱਲ ਇੱਥੇ।
ਅਬ ਚੋਦ ਕੇ ਤੇ ਮੈਂ ਇੱਥੋਂ ਭਰਾਵਾ ਹਜ਼ਾਰ ਲੈਣੀ, ਸਮਾਨ ਚੱਕ ਲਾ।
ਇੱਥੋਂ ਦਾ, ਇੱਥੋਂ ਦਾ, ਇੱਥੋਂ
ਚੱਕ ਲਗੇ ਸਮਾਨ।
ਹਾਂ, ਚੱਕ ਲਾ।
ਦਾ। ਨਹੀਂ, ਸਰਪੰਚ ਆਉਂਦਾ ਗਾ, ਉਹਦੇ ਨਾਲ ਲੈਂਦੇ।
ਬਸ ਸਭ ਇੱਕ ਮਿੰਟ, ਜਵਾਕਾਂ ਦੀ ਨਾ ਮਾਰੋ।
ਤੂੰ ਬਾਹਰ ਕੱਢ ਉਹਨੂੰ, ਜਵਾਕਾਂ ਨੂੰ ਵੀ ਕੱਢ।
ਗੱਲ ਹੋ ਗਈ ਹੈ। ਬਾਈ ਕਹਿੰਦਾ ਵੀ ਪੰਜ ਸੌ ਰੁਪਏ ਤੁਹਾਡਾ ਕਿਰਾਏ ਦਾ ਆਇਆ, ਹਜ਼ਾਰ ਰੁਪਏ ਹੁਣ ਤੁਹਾਨੂੰ ਵਾਪਸ ਕਰ ਦਿੰਦੇ, ਹਜ਼ਾਰ ਅਸੀਂ ਹਜ਼ਾਰ ਸਾਨੂੰ ਵਾਪਸ ਕਰ ਦੇ।
ਕੰਮ ਆਇਆ ਸੀ ਮਾੜਾ ਜਿਹਾ, ਮੈਂ ਮੈਂ ਕਰਦਾ ਚੱਕਰ, ਫ੍ਰੀ ਹੋ ਕੇ ਕਰਦਾ।
ਉਹ ਕਹਿੰਦਾ ਸਮਾਨ ਚੱਕ ਲਓ, ਇਹ ਸਮਾਨ ਆਪਦਾ ਚੱਕ ਲਓ।
ਨਿਕਲ ਜਾ ਤੂੰ ਬਾਹਰ ਕਿਹੜਾ ਹਾਂ, ਰੌਲਾ ਪਾਇਆ ਇਹ ਇਹ ਧੱਕੇ ਨਾਲ ਹੀ ਸਾਡਾ ਸਾਹ ਰੋਕਦੇ ਆ, ਤੇ ਜਿਹੜਾ ਬੈਠਾ ਸਾਡਾ ਬੁੱਝੂ ਆ ਇਹ ਜਮਾਂ ਹੀ।
ਉਹ ਇੱਕ ਮਿੰਟ ਮਾਤਾ, ਕੀ ਗੱਲ ਹੋ ਗਈ? ਕਾਹਦਾ ਰੌਲਾ ਪਾਇਆ? ਹਾਂ, ਤੇ ਹੁਣ ਦੱਸ ਮੈਨੂੰ ਕੀ ਗੱਲ ਉਦੋਂ ਮੈਂ ਕੀ ਗੱਲ ਅੰਕਲ? ਆ ਕੌਣ ਹੈ ਬੰਦਾ, ਕੌਣ ਹੈ? ਹਾਂਜੀ ਬਾਈ ਜੀ, ਕੌਣ ਹੈ ਜੀ?
ਬਾਈ ਯਾਰ, ਪਹਿਲਾਂ ਮੇਰੀ ਗੱਲ ਸੁਣ ਲਾ।
ਹਾਂਜੀ।
ਮੇਰੇ ਬੱਚੇ, ਇੱਕ ਦਾ ਬੱਚਾ ਠੰਡਾ ਲੈਣ ਗਿਆ, ਠੀਕ ਹੈ, ਇੱਕ ਬੱਚਾ ਆਹ ਨਾਲ। ਅਸੀਂ ਪੁਲ ਤੇ ਕੰਮ ਕਰਦੇ ਸੀਗੇ, ਕਿਰਾਏ ਦੇ ਵਾਸਤੇ ਮਕਾਨ ਲਿਆਂਦਾ ਹੈ।
ਹਾਂ ਹਾਂ।
ਵੀ ਇਹਨਾਂ ਨੂੰ ਪੁੱਛਿਆ ਵੀ ਕਿਰਾਏ ਦੇ ਟਾਈਮ ਇਹਨਾਂ ਨਾਲ ਬਾਈ ਗੱਲ ਹੋ ਗਈ, ਠੀਕ ਆ, ਪੰਜ ਸੌ ਰੁਪਏ ਦੇ ਵਿੱਚ ਲਿਆ ਕੇ ਸਮਾਨ ਰੱਖ ਲਿਆ ਯਾਰ ਸਾਰਾ ਕੁਝ।
ਹੂੰ। ਅੱਛਾ, ਕਿੰਨਾ ਕਿਰਾਇਆ?
ਅਸੀਂ ਧੱਕੇ ਨਾਲ ਹੀ ਸਮਾਨ।
ਪੰਜ ਸੌ ਰੁਪਈਆ? ਤੇ ਪੰਜ ਸੌ ਰੁਪਈਏ ਦੀ ਗੱਲ ਹੋਈ ਹੈ?
ਹਾਂ, ਪੰਜ ਸੌ। ਹਾਂ,
ਨਹੀਂ ਨਹੀਂ ਭਰਾਵਾ, ਕਾਸੇ ਦੀ ਨਹੀਂ ਹੋਈਗੀ,
ਲੈ
ਤੁਹਾਡੀ ਮੀਆਂ ਬੀਵੀ ਦੀ ਆਪਸ ਚ ਹੀ ਸਲਾਹ ਨਹੀਂ, ਤੂੰ ਹਾਂ ਹਾਂ ਕਰੀ ਜਾਂਦਾ ਵੀ ਹਾਂ ਪੰਜ ਸੌ ਤੇ ਗੱਲ ਹੋਈ, ਤੁਸੀਂ ਕਹੀ ਜਾਂਦੇ।
ਮੈਨੂੰ ਤਾਂ ਕੁਛ ਨਹੀਂ ਦਿੱਤਾ। ਆਏ ਨਾ ਕੀ ਲੈਂਦੇ ਧੱਕੇ ਨਾਲ ਹੀ।
ਆ ਬੈਠਾ ਹੀ ਬਾਈ, ਪੁੱਛ ਲਓ ਇਹਨੂੰ, ਜੇ ਨਹੀਂ ਹੋਇਆ ਤਾਂ ਐਵੇਂ ਨਹੀਂ ਅਸੀਂ ਆਏ ਗਈ।
ਨਹੀਂ ਨਹੀਂ, ਮੈਂ ਤਾਂ ਹੁੱਜਾ ਮਾਰੂੰਗੀ ਇਹਦੇ ਚਾਰ।
ਇੱਕ ਮਿੰਟ ਮਾਤਾ, ਕੋਈ ਗੱਲ ਨਹੀਂ, ਤੂੰ ਠੰਡੇ ਪਵੋ, ਕੋਈ ਗੱਲ ਨਹੀਂ ਬਾਈ।
ਨਹੀਂ ਨਹੀਂ, ਉੱਠ ਤਾਂ ਚੱਲ, ਤੂੰ ਵੀ ਉੱਠ ਵੇ, ਉੱਠ ਜਾ।
ਓਏ ਓਏ, ਇੱਕ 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 ਮਿੰਟ ਮਾਤਾ, ਇੱਕ ਮਿੰਟ।
ਕਿਹੜਾ ਪਿੰਡ ਸ਼ਹਿਰ ਕਿਹੜਾ ਆਪਣਾ? ਆਧਾਰ ਕੋਈ,
ਨਹੀਂ, ਧੱਕੇ ਨਾਲ ਨਹੀਂ।
ਮੈਂ ਕੀ ਕਹਿੰਦਾ, ਕੋਈ ਆਧਾਰ ਕਾਰਡ ਵਗੈਰਾ ਵਿਖਾਓ ਕੁਛ, ਕੋਈ ਆਪਦਾ ਆਇਡੈਂਟੀ ਪ੍ਰੂਫ। ਕੌਣ ਤੁਸੀਂ, ਕਿੱਥੋਂ ਸਾਡੇ ਪਿੰਡ 'ਚ ਕਿਵੇਂ ਵੜੇ ਤੁਸੀਂ, ਵਿਖਾਓ ਕੋਈ ਮਾੜਾ ਮੋਟਾ।
ਬਾਈ ਤੁਹਾਨੂੰ ਥ- ਆਧਾਰ ਕਾਰਡ ਵੀ ਵਿਖਾ ਦਿਆਂਗੇ ਯਾਰ। ਅਸੀਂ ਤਾਂ ਕਿਰਾਏ ਤੇ ਮਕਾਨ ਲਿਆ, ਠੀਕ ਹੈ? ਜੇ ਇਹਨਾਂ ਨੇ ਮੰਨ ਕੇ ਚੱਲ ਵੀ ਨਹੀਂ ਸਾਨੂੰ ਭਾਉਣਾ ਯਾਰ, ਠੀਕ ਆ, ਬੱਚੇ ਆ ਮੇਰੇ ਦਾ ਨਾਲ ਯਾਰ, ਠੀਕ ਹੈ, ਜੇ ਇਹਨਾਂ ਨੂੰ ਨਹੀਂ ਚੰਗਾ ਲੱਗਦਾ, ਅਸੀਂ ਬਾਈ ਸਮਾਨ ਲੈ ਨਹੀਂ ਚੱਕ ਕੇ, ਰੌਲਾ ਕਿੱਥੇ ਪਿਆ?
ਨਹੀਂ, ਅਸੀਂ ਤਾਂ ਕੋਈ ਨਹੀਂ ਦੇਣਾਗਾ।
ਮਾਤਾ ਮੈਨੂੰ ਦੱਸ ਕੇ ਆਈ ਆ, ਕਹਿੰਦੀ ਉਹ ਆਂਦੇ ਅਖੇ ਵੀ ਇਦਾਂ ਕਰਕੇ ਵੀ ਵੀ ਤੁਹਾਡੇ ਇਦਾਂ ਕਰਕੇ ਚੂੰ ਪੈ ਵੀ ਨਹੀਂ ਤੁਹਾਡੇ ਜਵਾਕਾਂ ਦੀ ਇੱਧਰ ਆਉਣੀ ਚਾਹੀਦੀ, ਜਾਂ ਦੂਜਾ ਜਿਹੜਾ ਨਾਲੀ ਤੁਸੀਂ ਨਾਲੀ ਵਿੱਚ ਹੀ ਟੱਪੋਗੇ ਵੀ ਐ ਉਹ ਘਰ ਉਹਨਾਂ ਦਾ ਕਿਰਾਏ ਤੇ ਤੁਸੀਂ ਲੈਣਾ ਤੇ ਨਾਲੀ ਵਿੱਚ ਦੀਵੇ ਉਹ ਟੱਪਣ।
ਧੱਕੇ ਨਾਲ ਹੀ ਵੜਦੇ ਆ। ਚੱਲ ਆ, ਇਹਨੂੰ ਕੱਢ ਬਾਹਰ।
ਉਹ ਬਾਈ ਜੀ, ਉਹ ਇਹ- ਇਹਦੀ ਗੱਲ ਕਰਦੀ ਸੀਗੀ ਬਾਈ ਦੀ। ਉਹ ਕਹਿੰਦੀ ਵੀ ਇਹ ਪੈਗ ਪੁੱਗ ਲਾਉਂਦਾ ਤੇ ਤੁਹਾਨੂੰ ਅੱਗੇ ਚੂੰ ਨਹੀਂ ਕੱਢਣ ਦੇਣੀ ਜੀ। ਮੈਂ ਕਿਹਾ ਵੀ ਜਵਾਕਾਂ ਦਾ ਤਾਂ ਕੀ ਕੀ ਕਸੂਰ ਹੈ ਇਹਦੇ ਚ? ਕਹਿੰਦੇ ਜਵਾਕਾਂ ਨੂੰ ਅਸੀਂ ਘਰੇ ਨਹੀਂ ਰਹਿਣ ਦੇਣਾ। ਮੈਂ ਕਿਹਾ ਮੈਂ ਤੜਕੇ ਕੰਮ ਤੇ ਨਾਲ ਲੈ ਜਾ ਕਰੂੰ, ਹੱਥ ਨੇ ਨਾਲ ਲਿਆ ਕਰੂੰਗਾ ਬਾਈ।
ਸਰਪੰਚ ਸਾਹਿਬ ਦਾ ਬੇਟਾ ਮੈਂ ਤੇ ਮੇਰਾ ਫਰਜ਼ ਬਣਦਾ ਵੀ ਜੇ ਕੋਈ ਮੇਰੇ ਪਿੰਡ ਦੇ ਵਿੱਚ ਕਿਸੇ ਨੂੰ ਕੋਈ ਮਤਲਬ ਹੀਂਗ ਹੁੰਦੀ ਆ ਤੇ ਮੈਂ ਉਹਦੇ ਨਾਲ ਖੜਾ।
ਹੂੰ।
ਤੇ ਇਹ ਮੈਂ ਆਂਟੀ ਦੀ ਕੰਪਲੇਂਟ ਤੇ ਆਇਆ ਮੈਂ ਵੀ ਇੱਕ ਗੈਰ ਬੰਦੇ ਇਹਨਾਂ ਦੇ ਘਰ ਦੇ ਵਿੱਚ ਆ ਕੇ ਉਹਨਾਂ ਦੇ ਬੈੱਡ ਤੇ ਚੌਂਕੜੇ ਮਾਰ ਕੇ ਬੈਠੇ ਆ। ਕੀ ਗੱਲ, ਤੁਸੀਂ ਇੱਥੇ ਕੋਈ ਹੋਰ ਕੋਈ ਸੁਣਨ ਲੱਗੇ ਤੁਸੀਂ?
ਉਹ ਬਾਈ ਮੇਰੀ
ਆ ਬਾਈ ਦੂਜਾ ਜੁੱਤੀ ਪਾਓ ਤੁਸੀਂ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ। ਐਵੇਂ ਤੁਸੀਂ ਕਿਸੇ ਆਸੇ-ਪਾਸੇ ਪਿੰਡ ਦੇ ਨਿਕਲ ਆਉਣਾ ਤੇ ਫਿਰ ਐਵੇਂ ਉਹਨਾਂ ਨੇ ਕਹਿਣਾ ਵੀ ਸਾਡੇ ਪਿੰਡ ਦੇ ਬੰਦੇ ਦੀ ਬੇਇੱਜ਼ਤੀ ਕਰਤੀ।
ਤਾਂ ਇਹਨੂੰ ਵੀ ਨਾਲ ਹੀ ਠਾ, ਇਹਨੂੰ ਵੀ
ਤੁਸੀਂ ਨਿਕਲੋ ਇੱਥੋਂ ਯਾਰ।
ਤੇ ਇਹਨੂੰ ਵੀ ਠਾ ਨਾਲ ਹੀ, ਸਾਡੇ ਘਰ ਵਾਲੇ ਨੂੰ ਵੀ ਠਾ, ਇਹ ਵੀ ਜਾਊਗਾ ਨਾਲ।
ਬਾਈ ਬੇਇੱਜ਼ਤੀ ਆ ਜੀ, ਪਹਿਲਾਂ ਮੇਰੀ ਗੱਲ ਸੁਣ ਲਾ, ਅਸੀਂ ਤਾਂ ਸਮਾਨ ਲੈ ਨਹੀਂ ਚੱਕ ਕੇ, ਰੌਲਾ ਹੀ ਖਤਮ।
ਬਸ ਬਸ, ਚੱਕੋ ਚੱਕੋ ਸਮਾਨ ਚੱਕੋ,
ਚੱਕ ਲੈਣੇ ਜੀ ਸਮਾਨ ਚੱਕ,
ਚੱਲ
ਬਸ ਚੱਕੋ ਸਮਾਨ ਚੱਕੋ।
ਚਲੋ ਇਸ ਆ ਸਮਾਨ ਚੱਕ ਲਓ।
ਚੱਲ, ਇਹ ਵੀ ਜਾਊਗਾ, ਇਹ ਵੀ ਜਾਊਗਾ। ਇਹ ਟਰਾਲੇ ਤੇ ਟਰੰਕ ਸਾਡਾ ਹੈਗਾ।
ਲੈ ਬਾਈ ਸਮਾਨ ਵੀ ਨਹੀਂ ਹੁਣ ਚੱਕਣ ਦਿੰਦੇ।
ਨਹੀਂ ਨਹੀਂ, ਟਰੰਕ ਸਾਡਾ, ਸਾਡੇ ਆ।
ਨਹੀਂ, ਕਿੰਨਾ ਦਾ ਟਰੰਕ ਆਂਟੀ ਤੇ ਤੁਹਾਡਾ ਸਮਾਨ ਕਿਹੜਾ ਫਿਰ?
ਤੇ ਸਾਡਾ ਸਮਾਨ ਹੀ ਆਹ ਯਾਰ, ਹੋਰ ਕਿਹਦਾ? ਬਾਈ ਨੂੰ ਪੁੱਛਗਾ ਵੀ ਸਮਾਨ ਕਿਹਦਾ ਇਹ।
ਕੁਛ ਵੀ ਕੁਛ ਵੀ ਨਹੀਂਗਾ, ਕੁਛ ਵੀ ਨਹੀਂਗਾ।
ਯਾਰ ਜਿਹੜੇ ਹਿਸਾਬ ਨਾਲ ਮੈਂ ਸੈਟਿੰਗ ਜੀ ਕੀਤੀ ਪਈ ਹੈ, ਮੈਨੂੰ ਤਾਂ ਲੱਗਦਾ ਜੇ ਐਂ ਲੱਗੇ ਲਗਾਏ ਤੇ ਤੁਸੀਂ ਆ ਕੇ ਬਹਿ ਗਏ
ਲੱਗੇ ਲਗਾ ਦਾ।
ਉਹ ਭਰਾਵਾ ਸਮਾਨ ਮੈਂ ਤਾਂ ਫਿਰ ਸਮਾਨ ਚੱਕ ਕੇ ਲਿਆਉਣਾ ਹੈ। ਮੈਨੂੰ ਆਂਦਾ ਤੇ ਮੈਂ ਕਿਹਾ ਭਾਈ ਚੱਕ ਕੇ ਲਿਆਏ, ਹੁਣ ਇੱਥੇ ਬਹਿ ਗਿਆ ਸਾਰਾ ਸਮਾਨ ਸਾਡਾ।
ਨਹੀਂ ਨਹੀਂ, ਇਹ ਸਾਡਾ ਤਾਂ ਮੁੱਜੂ ਆ।
ਇੱਕ ਮਿੰਟ, ਕੋਈ ਗੱਲ ਨਹੀਂ ਆਂਟੀ। ਅੰਕਲ ਤੂੰ ਇੱਧਰ ਆ ਯਾਰ, ਐਵੇਂ ਡਾਂਗਾ ਖਾਈ ਜਾਂਦਾ।
ਹਾਂ ਹਾਂ
ਮੇਰੀ ਗੱਲ ਸੁਣ ਬਾਈ, ਤੁਸੀਂ ਨਿਕਲੋ, ਐਵੇਂ ਨਾ
ਚੱਲ ਚੱਲ ਚੱਲ, ਤੂੰ ਵੀ ਚੱਲ, ਉੱਠ
ਉਹ ਇੱਕ ਮਿੰਟ,
ਤਮਾਸ਼ਾ ਨਹੀਂ ਬਣਾਇਆ, ਨਹੀਂ ਤਾਂ ਮੈਂ ਹੁਣੇ ਮਾਰਦਾ ਸਿਟੀ 'ਚ ਫੋਨ, ਠੀਕ ਆ ਨਾ? ਐਡੀ ਨਹੀਂ ਗੱਲ ਹੈਗੀ।
ਉਹ ਬਾਈ ਯਾਰ ਇੱਕ ਮਿੰਟ, ਐਵੇਂ ਹੁਣ ਸੀਟੀਆਂ ਸੂਟੀਆਂ ਫੋਨ ਲਾਈ ਜਾਣਾ ਤੁਹਾਡੀ ਗੱਲ।
ਹਾਂ, ਚੱਕੋ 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 ਜਿਹੜਾ ਕੁਝ ਮਾੜਾ ਮੋਟਾ ਹੈਗਾ।
ਚੱਲ।
ਇਹ ਇਹ ਕੁਛ ਵੀ ਨਹੀਂ ਲੈ ਕੇ ਆਏ ਜੀ, ਇਹ ਕੁਛ ਵੀ ਨਹੀਂ ਨਾਲ ਲੈ ਕੇ ਆਏ ਆਂਟੀ ਜੀ।
ਨਹੀਂ ਨਹੀਂ, ਕੁਛ ਨਹੀਂ ਦਿੱਤੇ।
ਉਵੇਂ ਤੁਸੀਂ ਆ ਜਾਂਦੇ ਹੈਗੇ ਵੱਡੇ ਬਣ ਕੇ ਇੱਥੇ।
ਇਹਨੇ ਪੈਸੇ ਦਿੱਤੇ। ਉੱਠ ਖੜ, ਖੜਾ ਜਾ ਤੂੰ ਵੀ। ਚੱਲ ਚੱਲ ਥੱਲੇ, ਚੱਲ ਥੱਲੇ ਥੱਲੇ ਚੱਲ।
ਉਹ ਚੱਲ ਫਿਰ ਪੈਸੇ ਤਾਂ ਦੇ ਦਿਓ ਸਾਡੇ ਜਿਹੜੇ ਲਏ ਆ।
ਪੈਸੇ ਕੁਛ ਨਹੀਂ ਗਾ ਦੇਣਾਗਾ, ਚਲੋ।
ਲੈ
ਕਿੰਨੇ ਪੈਸੇ ਲਏ ਅੰਕਲ
ਪੰਜ
ਕੁਛ ਨਹੀਂ ਦਿਆਗਾ,
ਜੀ?
ਸੌ ਦਿੱਤਾ ਇਹਨਾਂ ਨੇ।
ਕੁਛ ਨਹੀਂ ਦੇ,
ਇਹਨਾਂ ਨੇ ਪੰਜ ਸੌ ਦਿੱਤਾ ਹੈ,
ਹਾਂ
ਕੁਛ ਨਹੀਂ ਦੇਣਾਗਾ।
ਹਜ਼ਾਰ ਰੁਪਏ ਹੋਰ ਦਿਓ, ਹਜ਼ਾਰ ਰੁਪਏ ਹੋਰ ਦਿਓ, ਭਕਾਈ ਕਰਾਈ ਆ, ਮੈਂ ਤੇਲ ਫੂਕ ਕੇ ਆਇਆ ਗੱਡੀ ਦਾ ਜਿਹੜਾ।
ਕਾਹਦਾ ਬਾਈ?
ਹਜ਼ਾਰ ਰੁਪਏ ਹੋਰ ਦਿਓ ਇਹਨੂੰ, ਆਪਾਂ ਫੇਰ ਜਾਂਦੇ ਆਂਗੇ, ਨਹੀਂ ਤੇ ਫੋਨ ਕਰਦਾ ਸਿਟੀ ਚ ਮੈਂ।
ਬਾਈ ਯਾਰ ਇਹ ਇਹ ਤੁਹਾਡੇ ਪਿੰਡ ਦੀਆਂ ਸ਼ਰਤਾਂ ਇਹ।
ਸਾਡੇ ਪਿੰਡ ਦੀਆਂ ਸ਼ਰਤਾਂ ਤਾਂ ਐਂ ਹੁੰਦੀਆਂ ਫਿਰ, ਗੈਰ ਬੰਦਾ ਇੱਕ ਅਣਜਾਣ ਘਰ ਦੇ ਵਿੱਚ ਵੜ ਕੇ ਧੱਕੇ ਨਾਲ
ਚੱਲ ਥੱਲੇ ਕਰ,
ਉਹ ਬਾਈ ਮੈਂ ਉਹ ਇੱਕ
ਉੱਤੇ ਆ ਜੇ ਕੋਈ ਗੱਲ ਨਹੀਂ ਬਾਤ ਨਿਬੜੀ ਕੋਈ।
ਥੱਲੇ ਕਰ।
ਮਿੰਟ ਇੱਕ ਮਿੰਟ, ਜਵਾਕ ਦੇ ਕਿਉਂ ਮਾਰੀ ਜਾਂਦੀ ਆ ਭਾਈ ਤੂੰ?
ਉਹ ਬਾਹਰ ਤੁਰੀ ਬਹਿ ਜਾ
ਸਾਡੇ ਪਿੰਡ ਦੇ ਵਿੱਚ ਰਹਿਣਾ, ਪਹਿਲੀ ਗੱਲ ਤਾਂ ਹੁਣ ਤੁਹਾਨੂੰ ਇਸ ਘਰ ਦੇ ਵਿੱਚ ਕਿਰਾਏ ਤੇ ਰਹਿਣ ਨਹੀਂ ਦਿੰਦੇ। ਜੇ ਤੁਸੀਂ ਕਿਤੇ ਹੋਰ ਪਿੰਡ ਦੇ ਵਿੱਚ ਕਿਤੇ ਕਿਰਾਏ ਤੇ ਘਰ ਲੈ ਕੇ ਬੈਠੇ, ਸ਼ਾਮ ਛੇ ਵਜੇ ਤੋਂ ਇੱਕ ਮਿੰਟ ਵੀ ਲੇਟ ਹੋ ਗਿਆ ਤੈਨੂੰ ਪਿੰਡ 'ਚ ਨਹੀਂ ਵੜਨ ਦੇਣਾ। ਤੜਕੇ ਮੰਨ ਲਓ ਛੇ ਵਜੇ ਤੋਂ ਪਹਿਲਾਂ ਜੇ ਕਿਤੇ ਪਿੰਡ ਤੋਂ ਤੈਨੂੰ ਬਾਹਰ ਨਹੀਂ ਜਾਣ ਦੇਣਾ। ਆਈ ਸਮਝ?
ਠੀਕ
ਕਿਸੇ ਕਰਿਆਨੇ ਵਾਲੀ ਦੁਕਾਨ ਤੇ ਤੂੰ ਆਪਦਾ ਖਾਤਾ ਨਹੀਂ ਲਵਾ ਸਕਦਾ। ਤੁਹਾਡਾ ਪੁਲ ਬਣਾਉਣ ਵਾਲਿਆਂ ਦਾ ਕੀ ਹੈ, ਅੱਜ ਕਿਤੇ ਹੋਰ ਤੇ ਕੱਲ ਨੂੰ ਕਿਤੇ ਹੋਰ, ਤੇ ਬਾਅਦ ਚ ਸੇਠ ਕਰਿਆਨੇ ਵਾਲਾ ਕੀ ਆਖੂਗਾ ਵੀ ਸਰਪੰਚਾ ਵੀ ਐਂ ਕਰਕੇ ਉਹਨੇ ਮੇਰੇ ਕੋਲ ਫੇਰ ਆਉਣਾ ਤੇ ਮੈਂ ਤੈਨੂੰ ਕਿੱਥੇ ਲੱਭੂ?
ਤੇ ਸਾਡੇ
ਬਾਈ ਅੱਗੇ ਸਰਪੰਚ ਨੇ ਕਿੰਨੇ ਕਦੇ ਭਰੇ ਆ ਯਾਰ?
ਵਾਧੂਆਂ ਤੇ ਭਰਿਆ ਭਾਈ ਸਾਹਿਬ, ਕਿਤੇ ਭੁਲੇਖੇ ਹੀ ਤੁਸੀਂ ਫਿਰਦੇ ਹੋਵੋ।
ਚੱਲ ਠੀਕ ਆ, ਅਸੀਂ ਤਾਂ
ਨਹੀਂ ਤੇ ਕਿਰਾਏ ਵਾਲੇ ਨੂੰ ਪੈਂਦੇ ਹੁੰਦੇ, ਜਿਹਦੇ ਜਿਹਦੇ ਕਿਰਾਏ ਤੇ ਬੈਠੇ ਅਗਲਾ।
ਮੈਂ ਉਹੀ ਕਹੀ ਗੱਲ, ਮੈਂ ਮਾਤਾ ਉਹੀ ਗੱਲ ਕਹੀ ਜਾਂਦਾ, ਬਸ ਗੱਲ ਮੁਕਾਓ ਵੀ ਇਹਨੂੰ ਇਸ ਬੰਦੇ ਨੂੰ ਕਿਰਾਏ ਤੇ ਨਹੀਂ ਪਾਉਣਾ ਬਾਈ, ਨਾ ਹੀ ਮੈਂ ਤੁਹਾਨੂੰ ਬਹਿਣ ਦੇਣਾ।
ਹਾਂ, ਉਸੇ ਤੇ ਹੀ ਪੈਂਦੇ ਹੁੰਦੇ। ਤੇ ਆ ਸੋਟੀ ਇਹਦੇ ਹੁੱਜ।
ਤੁਸੀਂ ਵੱਡੇ ਹੋ ਮੈਥੋਂ ਉਮਰ 'ਚ ਬੇਸ਼ੱਕ, ਪਰ ਸਰਪੰਚ ਪਿੰਡ ਦੇ ਹੋਣ ਦੇ ਨਾਤੇ ਮੈਂ ਇਹ ਕੰਮ ਨਹੀਂ ਹੋਣ ਦੇਣਾ ਆਪਣਾ
ਥੱਲੇ ਹੋ ਮੁੰਡਿਆ ਤੂੰ ਵੀ ਖੜਾ ਹੁੰਦਾ ਨਾ
ਉਹ ਜਾਣੇ ਆ ਹੁਣ,
ਪਿੰਡ।
ਟਾਂਗ ਤੇ।
ਜਾਣੇ ਆ ਹੁਣ ਐਡੀ ਤੁਹਾਡੇ।
ਜੁੱਤੀ ਤੁਸੀਂ ਐ ਪਾਈ ਹੈ ਜਿਵੇਂ ਚੰਗੇ ਕਿਸੇ ਸ਼ਰੀਫ ਖਾਨਦਾਨ 'ਚ ਹੁੰਦੇ ਕਿਸੇ 'ਚ।
ਜੇ ਬਾਈ ਪੂਰੇ ਪਾ ਕੇ ਆ ਗਏ ਤੁਸੀਂ ਇਹ ਵੀ ਨਹੀਂ ਜਰਦੇ ਗੇ। ਜੇ ਕੈਪਰੀ ਚ ਆ ਜਾਂਦਾ ਤਾਂ ਫਿਰ ਤੁਸੀਂ ਕਹਿ ਦੇਣਾ ਆਪਦਾ ਹੁਲਗਾ ਕਿਵੇਂ ਕੀਤਾ, ਕਿਸੇ ਪਾਸੇ ਛੱਡੋਗੇ ਵੀ ਯਾਰ।
ਥੱਲੇ ਆਵਾ ਤੂੰ ਵੀ, ਥੱਲੇ ਆ, ਥੱਲੇ ਆ।
ਬਾਈ, ਟੈਂਚੀ ਚੱਕ ਆਪਦਾ ਭਰਾਵਾ।
ਦੇ ਬੋਲ ਦੇ, ਕੁੜੀ ਦਾ ਸਮਾਨ ਆ
ਰੱਖੋ ਤੇ ਛੱਡੂ, ਕਿੱਧਰ ਹੱਥ ਪਾਈ ਜਾਂਦਾ ਤੂੰ?
ਇਹ, ਕੁੜੀ ਦਾ ਸਮਾਨ ਨਹੀਂ ਗਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਨੂੰ ਤਾਂ ਯਕੀਨ ਨਹੀਂ ਆਉਂਦਾ, ਮੈਨੂੰ ਲੱਗਦਾ ਤੈਨੂੰ ਸੌ ਦੋ ਸੌ ਤੇ ਕਰਕੇ ਲਿਆ ਲੁੱਟਣ ਮਾਰਾ।
ਥੱਲੇ ਆ, ਇਹਨੂੰ ਵੀ ਕਰ ਥੱਲੇ, ਕਰ ਥੱਲੇ।
ਇਹ
ਨਹੀਂ ਕਰਕੇ ਲੈ।
ਤੇ ਬਸ ਸੌ ਦੋ ਸੌ ਰੁਪਏ ਇਹ ਵੀ ਫਿਰ ਤੁਹਾਡੇ ਪਿੰਡ ਦਾ ਹੀ ਹੋਊਗਾ, ਫਿਰ ਪਛਾਣ ਲਓ ਤੁਸੀਂ।
ਇਹ ਨਹੀਂ ਸਾਡੇ ਪਿੰਡ ਦਾ ਨਾ। ਮੇਰੀ ਗੱਲ ਸੁਣ, ਤੁਹਾਡਾ ਨਾਂ ਪਹਿਲਾਂ ਮੈਨੂੰ ਕੰਨ 'ਚ ਦੱਸੋ, ਫਿਰ ਮੈਂ ਉਹ ਤੋਂ ਪੁੱਛੂੰ।
ਹਾਂ
ਹਾਂ ਦੱਸ, ਇਹਦਾ ਨਾਂ ਕੀ ਤੇਰੇ? ਹੌਲੀ ਦੱਸੀ। ਲੈ ਰਲਦਾ ਹੀ ਨਹੀਂ, ਉਹ ਜਰਨੈਲ ਸੌ ਕਹੀ ਜਾਂਦਾ, ਤੂੰ ਬੱਗਾ ਬੱਗਾ ਕਹੀ ਜਾਂਦਾ।
ਹਾਂ, ਹੁਣ ਦੱਸ ਓਏ ਲਟੇਰਿਆ, ਇਹ ਕਿੱਧਰ ਤੁਸੀਂ?
ਉਹ ਲਟੇਰੇ ਨਹੀਂ, ਜੇ ਕੱਚਾ ਨਾ ਕੱਚਾ ਉਹ ਜੇ ਜੇ ਕੱਚਾ ਨਾ ਬੱਗਾ ਤਾਂ ਪੱਕਾ ਨਾ ਜਰਨੈਲ ਸਿੰਘ ਵੀ ਹੁੰਦਾ, ਨਾ ਤਾਂ ਦੋ ਹੀ ਹੁੰਦੇ ਹਰੇਕ ਬੰਦੇ ਦੇ।
ਡਾਂਗ ਫੇਰੋ ਇਹਨਾਂ ਦੇ, ਆ ਡਾਂਗ ਫੜਾ ਕੇ ਮਨ, ਚੱਲ ਨਿਕਲ ਬਾਹਰ। ਉਹ ਜੇ ਜਰਨੈਲ ਸਿੰਘ ਤਾਂ ਕੱਚਾ ਜੈਲਾ ਹੋਊਗਾ, ਕਿੱਥੇ ਬੱਗਾ?
ਤੂੰ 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 ਵੀਰੇ ਤੂੰ ਸਰ ਤੇਰੇ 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 ਤੇ
ਬੱਗੇ ਦਾ ਬਲਵਿੰਦਰ ਤਾਂ ਮੰਨਿਆ। ਓ ਛੋਟੂ, ਤੂੰ ਤਾਂ ਥੱਲੇ ਕਿਵੇਂ ਮਾਮੇ ਤੇ ਘਰੇ ਆਇਆ ਤੂੰ ਇੱਥੇ?
ਇਹਦੇ ਵੀ ਮਾਰ।
ਸਰਪੰਚ ਤੇਰੇ ਤੇ ਸਰਪੰਚੀ ਵਾਲਾ ਕਰੰਟ ਹੈ ਬਸ।
ਮੇਰੇ ਗੱਲ ਸਰਪੰਚੀ ਦੇ ਕਰੰਟ ਦੀ ਨਹੀਂ ਗੀ।
ਤੂੰ ਤੂੰ ਕੋਈ ਤੂੰ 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 ਨਿਆਂ ਨਹੀਂ ਸਹੀ ਕਰ ਰਿਹਾਗਾ
ਮੈਂ ਮੈਂ ਨਿਆਂ ਸਹੀ ਕਰਦਾ ਪਿਆ। ਹੁਣ ਜੇ ਕੋਈ ਤੇਰੇ ਮਾਲਾ ਤੇਰੇ ਘਰ ਹੁੰਦਾ ਏ, ਮੈਂ ਮਾਲਾ ਤੇਰੇ ਘਰੇ ਨਜਾਇਜ਼ ਜਾ ਕੇ ਬਹਿ ਜਾਂਦਾ।
ਯਾਰ। ਜੇ ਮੈਂ ਕਬਜ਼ਾ ਕਰਾਂ ਫੇਰ ਹੀ ਹੈ। ਮੈਂ ਤਾਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਚੱਲ ਠੀਕ ਹੈ, ਜਾ ਵੜਦੇ ਹਾਂ ਅਸੀਂ।
ਲੈ, ਉਹ ਤੂੰ ਤੇ ਐ ਨਾ ਮਲ ਪ੍ਰਾਹੁਣਾ ਬਣਿਆ ਬੈਠਾ ਇਹਨਾਂ ਦੇ ਬੈੱਡ ਤੇ, ਤੂੰ ਤਾਂ ਐ ਬੈਠਾ ਸੀ, ਉਹ ਵਿਚਾਰੇ ਖੜੇ ਆ ਜੇ।
ਤੇ ਬਾਈ ਮੈਨੂੰ ਮੈਨੂੰ ਭਾਇਆ ਯਾਰ, ਜਦੋਂ ਪੈਸੇ ਲੈ ਕੇ ਭਾਇਆ ਉਹਨੇ, ਉਹਦੇ ਨਾਲ ਗੱਲ ਕਰੋਗਾ ਤੁਸੀਂ।
ਰੁਪਈਆ ਪੰਜ ਸੌ ਲੈ ਆਣਾ ਅੰਕਲ, ਇੱਕ ਰੁਪਈਆ ਨਹੀਂ ਮੋੜਦੇ।
ਉਰੇ ਕਰ ਬਾਈ।
ਜਾ ਹੋਰ ਦੱਸ ਕਰ ਲੈ ਕੀ ਕਰਨਾ, ਜਾ ਜਾ ਜਾ।
ਚਲੋ ਠੀਕ ਆ, ਕੋਈ ਗੱਲ ਨਹੀਂ ਬਾਈ,
ਜੇ ਤਿੱਤਰ ਬਣਾ ਤੇ ਤਿੱਤਰ ਵੇਖਣਾ ਨਹੀਂ ਚਾਹੀਦਾ ਨੇੜੇ ਤੇੜੇ ਅੱਜ ਤੋਂ ਬਾਅਦ ਇੱਥੇ।
ਕੋਈ ਗੱਲ ਨਹੀਂ।
ਚਲੋ ਚਲੋ ਚਲੋ, ਜਾਓ ਜਾਓ ਜਾਓ, ਭੱਜੋ, ਚਲੋ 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 ਚਲੋ। ਆ ਜਾਂਦੇ ਆ ਪਤਾ ਨਹੀਂ ਕਿੱਥੋਂ ਕਿੱਥੋਂ।